ਹੋ ਗਿਆ।
ਕੋਈ ਨਹੀਂ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਜੁੜੇ ਹੋਏ bebak charcha ਦੇ ਨਾਲ, ਮੈਂ ਤੁਹਾਡਾ ਆਪਣਾ ਰਮਨ ਧਰਮੂਵਾਲਾ। ਅੱਜ ਮੌਜੂਦ ਹਾਂ ਲਮੋਚੜ ਕਲਾਂ ਸਟੇਡੀਅਮ ਦੇ ਵਿੱਚ, ਜਿੱਥੇ ਅਨੇਕਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਉਹ ਪ੍ਰੈਕਟਿਸ ਕਰਨ ਆਉਂਦੇ ਆ। ਉਹ ਅਲੱਗ-ਅਲੱਗ ਜਿਹੜੇ ਅਹੁਦਿਆਂ ਤੇ, ਅਲੱਗ-ਅਲੱਗ ਜਿਹੜੀਆਂ ਉਹ ਸਰਕਾਰੀ ਜੋਬਾਂ ਦੇ ਵਿੱਚ ਜਿਹੜੇ ਉਹ ਲ- ਲੱਗਣ ਦਾ ਕੰਮ ਕਰਦੇ ਆ। ਉਹਨਾਂ ਨੂੰ ਪ੍ਰੈਕਟਿਸ ਕਰਾਉਣ ਦਾ ਕੰਮ ਅਸੀਂ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਰਣਜੀਤ ਸਰ ਨੇ, ਜਿਹੜੇ ਲੰਮੇ ਸਮੇਂ ਤੋਂ ਨੌਜਵਾਨਾਂ ਨੂੰ ਉਹ ਪ੍ਰੇਰਿਤ ਕਰ ਰਹੇ ਨੇ ਖੇਡਾਂ ਪ੍ਰਤੀ। ਉਹ ਆਰਮੀ ਆਰਮੀ ਦੇ ਵਿੱਚ ਲੱਗਣ ਦਾ ਕੰਮ ਹੋਵੇ, ਅਨੇਕਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਜਿਹੜੇ ਉਹ ਨੌਜਵਾਨ ਟ੍ਰੇਨਿੰਗ ਜਿਹੜੀ ਉਹ ਦੇ ਕੇ ਉਹ ਭੇਜੇ ਆਰਮੀ ਦੇ ਵਿੱਚ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇੱਕ ਹੋਰ ਜਿਹੜੀ ਆ ਉਹ ਬੜੀ ਵੱਡੀ ਜਿਹੜੀ ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਲੀ ਜਿਹੜੀ ਉਹ ਫਿਲਮ ਵੀ ਉਹ ਜਿਹੜੀ ਬਣਾਉਣ ਦਾ ਉਹਨਾਂ ਨੇ ਕੰਮ ਕੀਤਾ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੀ ਉਹ ਫਿਲਮ ਹੈ ਕਿਸ ਮਕਸਦ ਦੇ ਲਈ ਉਹ ਬਣਾਈ ਗਈ ਹੈ ਤੇ ਕਿੰਨੀ ਤਰੀਕ ਨੂੰ ਜਿਹੜੀ ਉਹ ਰਿਲੀਜ਼ ਹੋਣ ਦਾ ਉਹ ਕੰਮ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। bebak charcha ਦੇਖ ਰਿਹਾ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। Thank you, bebak charcha channel ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰ। ਸਰ, ਤੁਸੀਂ ਇੱਕ ਫਿਲਮ ਬਣਾਉਣ ਦੀ ਜਿਹੜੀ ਉਹ ਸ਼ੁਰੂਆਤ ਕੀਤੀ ਹੈ, ਇਸ ਫਿਲਮ ਦਾ ਕੀ ਮਕਸਦ ਕੀ ਹੈ ਜੀ?
ਅਸੀਂ ਫਿਲਮ ਬਣਾ ਲਿੱਤੀ ਆ, ਨੈਵਰ ਗਿਵ ਅਪ ਫਿਲਮ ਦਾ ਨਾਮ ਆ ਤੇ ਉੱਨੀ ਮਾਰਚ ਨੂੰ ਰਿਲੀਜ਼ ਹੋ ਰਹੀ ਆ। ਇਹਦਾ ਮਕਸਦ ਹੈ ਕਿ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ, ਜਿਹੜੇ ਯੰਗ ਆ ਅਠਾਰਾਂ ਤੋਂ ਵੀਹ ਸਾਲ ਦੇ, ਜਿਹੜੇ ਬੱਚਿਆਂ ਨੂੰ ਐਂ ਲੱਗਿਆ ਕੋਵਿਡ ਦੇ ਵਿੱਚ ਕਿ ਸਾਡਾ ਹੁਣ ਭਰਤੀ ਤੋਂ ਓਵਰੇਜ ਹੋ ਗਿਆ, ਸਾਡਾ ਹੁਣ ਸਾਡੀ ਮੰਜ਼ਿਲ ਸਾਥੋਂ ਜਿਹੜੀ ਆ ਖੁੱਸ ਗਈ ਆ। ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਇਹ ਮੂਵੀ ਬਣਾਈ ਆ ਕਿ ਅਜੇ ਟਾਈਮ ਬਹੁਤ ਪਿਆ ਆਪਣੇ ਤੋਂ, ਅਜੇ ਜ਼ਿੰਦਗੀ ਖਤਮ ਨਹੀਂ ਹੋਈ ਤੇ ਉਹ ਸੰਘਰਸ਼ ਲਈ ਚੱਲਣ ਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ।
ਇਹ ਜਿਹੜੀ ਫਿਲਮ ਬਣਾਈ ਗਈ ਹੈ, ਕਿਹੜੇ YouTube ਤੇ ਕਿਸ ਕਿਸ ਜਿਹੜੀ ਉਹ ਆਊਗੀ?
ਇਹ ਸੈਵਨ ਸਟਾਰ ਫਿਲਮਜ਼ ਇੱਕ YouTube channel ਹੈਗਾ ਸਾਡੇ ਸਾਥੀ ਕੁਲਦੀਪ ਧਾਵਨ ਜੀ ਦਾ, ਤੇ ਕਾਫੀ ਉਹਨਾਂ ਦੇ ਨਾਲ ਲੋਕ ਜੁੜੇ ਹੋਏ ਆ, ਉਹ YouTube channel 'ਤੇ ਰਿਲੀਜ਼ ਹੋ ਰਹੀ ਆ ਫਿਲਮ।
ਹਾਂਜੀ, ਕਿੰਨੇ ਮਿੰਟਾਂ ਦੀ ਹੈ ਫਿਲਮ?
ਇਹ ਪੰਤਾਲੀ ਤੋਂ ਸੰਤਾਲੀ ਮਿੰਟਾਂ ਦੇ ਲਗਭਗ ਫਿਲਮ ਹੋਏਗੀ ਜੀ।
ਠੀਕ ਹੈ। ਤੁਸੀਂ ਸਰ ਇਸ ਸਟੇਡੀਅਮ ਦੇ ਵਿੱਚ ਲੰਮੇ ਸਮੇਂ ਤੋਂ ਜਿਹੜਾ ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦਾ ਕੰਮ ਕਰ ਰਹੇ ਹੋ, ਕਦੋਂ ਜਿਹੜੀ ਉਹ ਸ਼ੁਰੂਆਤ ਕਦੋਂ ਕੀਤੀ ਸੀ?
ਅਸੀਂ ਮੈਂ ਜਿਹੜੀ ਗੇਮ ਕਰ ਰਿਹਾ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ। ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਸੀਂ ਪ੍ਰੈਕਟਿਸ ਕਰ ਰਹੇ ਸੀ, ਉਦੋਂ ਤੋਂ ਹੀ ਬੱਚੇ ਸਾਡੇ ਨਾਲ ਪ੍ਰੈਕਟਿਸ ਕਰਨ ਲੱਗ ਗਏ ਸੀ, ਪਰ ਐਜ਼ ਏ ਕੋਚ ਨਹੀਂ, ਦੋਸਤਾਂ ਦੇ ਨਾਤੇ ਪ੍ਰੈਕਟਿਸ ਕਰਾਉਂਦੇ ਸੀ।
ਫਿਰ ਆਪ ਜਦੋਂ ਗੇਮ ਛੱਡੀ ਤਾਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਸਾਡੇ ਨਾਲ ਜਿਹੜੇ ਲੱਗ ਕੇ ਪ੍ਰੈਕਟਿਸ ਕਰਨ ਲੱਗੇ। ਅਤੇ ਜਿੱਦਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀ, ਸਾਡੇ ਥਰਟੀ ਟੂ ਇੱਥੋਂ ਜਿਹੜੇ ਆ ਨੌਜਵਾਨ ਇੰਡੀਅਨ ਆਰਮੀ ਦੇ ਵਿੱਚ ਗਏ। ਅਤੇ ਉਸ ਤੋਂ ਬਾਅਦ ਜਿਹੜੀ ਭਰਤੀ ਪੈਂਡਿੰਗ ਪਈ ਆ, ਉਹਦੇ ਵਿੱਚ ਸਾਡੇ ਲਗਭਗ ਫੋਰਟੀ ਫਾਈਵ ਫੋਰਟੀ ਸੈਵਨ ਜਿਹੜੇ ਆ ਨੌਜਵਾਨ ਭਰਤੀ ਹੋਣਗੇ। ਉਹਨਾਂ ਦਾ ਉਮੀਦ ਕਰਦੇ ਹਾਂ ਗੌਰਮੈਂਟ ਤੋਂ ਜਲਦੀ ਤੋਂ ਜਲਦੀ ਉਹਨਾਂ ਦਾ ਪੇਪਰ ਲੈਣ ਅਤੇ ਉਹ ਵੀ ਵਿਚਾਰੇ ਆਪਣੀ ਟ੍ਰੇਨਿੰਗ 'ਤੇ ਜਾਣ।
ਨੌਜਵਾਨ ਜਦੋਂ ਇਸ ਸਟੇਡੀਅਮ ਵਿੱਚ ਆਉਂਦੇ ਆ, ਉਹ ਜਦੋਂ ਭਰਤੀ ਹੁੰਦੀ ਆ ਉਦੋਂ ਹੀ ਆਉਂਦੇ ਆ ਜਾਂ ਅੱਗੇ ਪਿੱਛੇ ਵੀ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੁੰਦੇ ਨੇ?
ਹਾਂ, ਮੋਸਟਲੀ ਜਦੋਂ ਭਰਤੀ ਹੁੰਦੀ ਆ ਉਦੋਂ ਹੀ ਜ਼ਿਆਦਾ ਆਉਂਦੇ ਆ, ਪਰ ਜਦੋਂ ਗੇਮਸ ਹੁੰਦੀਆਂ ਉਦੋਂ ਜਿਹੜੀਆਂ ਗਰਲਜ਼, ਲੜਕੀਆਂ, ਲੜਕੇ ਉਹ ਵੀ ਗੇਮ ਦੀ ਤਿਆਰੀ ਕਰਨ ਵਾਸਤੇ ਵੀ ਆਉਂਦੇ ਆ। ਪਰ ਪਿਛਲੇ ਇੱਕ ਸਾਲ ਤੋਂ ਥੋੜ੍ਹੀ ਗਿਣਤੀ ਘੱਟ ਹੋਈ ਆ, ਕਿਉਂਕਿ ਗੇਮਸ ਵੀ ਬੰਦ ਸੀ ਅਤੇ ਭਰਤੀਆਂ ਵੀ ਬੰਦ ਸੀ। ਪਰ ਪੰਜਾਬ ਪੁਲਿਸ ਦੀ ਭਰਤੀ ਕਰਕੇ ਗਰਾਊਂਡ ਪੂਰਾ ਭਰਿਆ ਰਿਹਾ, ਉਹ 'ਤੇ ਕਾਫੀ ਜਿਹੜੇ ਆ ਨੌਜਵਾਨਾਂ ਨੇ ਇੱਥੋਂ ਟ੍ਰੇਨਿੰਗ ਲਿੱਤੀ ਹੈ।
ਤੁਹਾਡੇ ਇਸ ਜ਼ਿਲ੍ਹੇ ਦੇ ਵਿੱਚ ਜਿਹੜੇ ਉਹ ਤੁਹਾਡੇ ਪ੍ਰੈਕਟਿਸ ਕਰਾਏ ਹੋਏ ਵਿਦਿਆਰਥੀ ਉਹ ਪਹਿਲ ਨੰਬਰ 'ਤੇ ਜਿਹੜੇ ਉਹ ਆਉਣ ਦਾ ਕੰਮ ਕਰਦੇ ਨੇ ਜਦੋਂ ਗੇਮਾਂ ਹੁੰਦੀਆਂ ਨੇ, ਉਹ ਹੋਰ ਵੀ ਕਿਹੜੇ ਕਿਹੜੇ ਮੰਨ ਲਓ ਕਿੰਨੇ ਤੱਕ ਜਿਹੜੇ ਉਹ ਪਹੁੰਚੇ ਨੇ, ਜਿਹੜੀ ਉਹ ਗੇਮਾਂ ਦੇ ਵਿੱਚ ਫਸਟ ਸੈਕਿੰਡ ਆਉਣ ਦਾ ਉਹਨਾਂ ਨੇ ਕੰਮ ਕੀਤਾ?
ਸਾਥੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਤਿੰਨ ਪਲੇਅਰ ਸਟੇਟ ਮੈਡਲ ਸੀ, ਉਹਦੇ 'ਚੋਂ ਇੱਕ ਕੁੜੀ ਸਾਡੀ ਨੈਸ਼ਨਲ ਦੇ ਵਿੱਚੋਂ ਫੋਰਥ ਸਥਾਨ 'ਤੇ ਸੀ, ਵਧੀਆ ਪਰਫੋਰਮੈਂਸ ਕਰੀ। ਲਾਸਟ ਈਅਰ ਵੀ ਸਾਡੀ ਇੱਥੋਂ ਦੀ ਕ੍ਰੋਸ ਕੰਟਰੀ ਦੀ ਟੀਮ ਉਹ ਪੰਜਾਬ ਦੇ ਵਿੱਚੋਂ ਸੈਕਿੰਡ ਆਈ ਹੈ ਇਸ ਲਮੋਚੜ ਗਰਾਊਂਡ ਦੀ।
ਠੀਕ ਹੈ।
ਅਤੇ ਹੁਣ ਹਰ ਸਾਲ ਸਟੇਟ ਗੇਮਾਂ ਦੇ ਵਿੱਚ ਆਪਣੇ ਇੱਥੋਂ ਮੈਡਲ ਆਉਂਦੇ ਆ, ਬੱਚੇ ਕਾਫੀ ਵਧੀਆ ਆ, ਮਿਹਨਤ ਕਰ ਰਹੇ ਆ, ਵਧੀਆ ਲੱਗਦਾ ਸਾਨੂੰ ਵੀ।
ਹਾਂਜੀ, ਠੀਕ ਹੈ ਜੀ। ਅਤੇ ਆਖਿਰ ਦੇ ਵਿੱਚ ਕਿ ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਬਸ ਇਹ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਇਹ ਦੋ ਚੀਜ਼ਾਂ ਕਦੇ ਵੀ ਨਾ ਛੱਡਿਓ, ਇੱਕ ਪੜ੍ਹਾਈ ਅਤੇ ਇੱਕ ਗਰਾਊਂਡ, ਤਾਂ ਇਹੀ ਆਪਾਂ ਨੂੰ ਅੱਗੇ ਲੈ ਕੇ ਜਾਣਗੇ। ਨਿਰਾਸ਼ ਹੋਣ ਦੀ ਲੋੜ ਨਹੀਂ। ਫੋਨ 'ਤੇ ਜਿੱਦਾਂ ਆਪਾਂ ਦੇਖ ਰਹੇ ਹਾਂ ਕਰੇਜ਼ ਆ ਇੰਸਟਾਗ੍ਰਾਮ 'ਤੇ ਵੀਡੀਓਜ਼ ਬਣਾਉਣ ਦਾ, ਉਹਨਾਂ ਨੂੰ ਥੋੜ੍ਹਾ ਘੱਟ ਕਰਨਾ ਚਾਹੀਦਾ।
ਹਾਂਜੀ ਹਾਂਜੀ। ਹੂੰ ਹੂੰ।
ਮੈਨੂੰ ਇੰਝ ਲੱਗਦਾ ਕਿ ਉਹਨਾਂ ਨੂੰ ਗਰਾਊਂਡ ਦੇ ਵਿੱਚ ਜ਼ਿਆਦਾ ਟਾਈਮ ਦੇਣਾ ਚਾਹੀਦਾ, ਆਪਣੀ ਪੜ੍ਹਾਈ ਵੱਲ ਜ਼ਿਆਦਾ ਟਾਈਮ ਦੇਣਾ ਚਾਹੀਦਾ, ਤਾਂ ਕਾਮਯਾਬੀ ਜ਼ਰੂਰ ਮਿਲਦੀ।
ਇੱਕ ਆਪਣੇ ਜਿਹੜਾ ਬਾਰਡਰ ਏਰੀਏ 'ਤੇ ਇਹ ਕਾਫੀ ਚਰਚਾ ਰਹਿੰਦੀ ਕਿ ਨਸ਼ਿਆਂ ਦੇ ਨਾਲ ਜਿਹੜੇ ਉਹ ਨੌਜਵਾਨ ਜੁੜੇ ਹੋਏ ਨੇ, ਉਹ ਉਹਨਾਂ ਨੂੰ ਕੀ ਹੈ ਵੀ ਸਰਕਾਰਾਂ ਵੱਲੋਂ ਵੀ ਕੋਈ ਸਹਾਇਤਾ ਤੁਹਾਨੂੰ ਜਿਹੜੀ ਉਹ ਮਿਲ ਰਹੀ ਹੈ ਕਿ ਨੌਜਵਾਨਾਂ ਨੂੰ ਜਿਹੜੇ ਉਹ ਇੱਥੇ ਤੁਸੀਂ ਵਧੀਆ ਪ੍ਰੈਕਟਿਸ ਕਰਾਉਣ ਲਈ ਕੋਈ ਤੁਹਾਨੂੰ ਕੋਈ ਸਹਾਇਤਾ ਵੀ ਮਿਲ ਰਹੀ?
ਬਹੁਤ ਘੱਟ, ਨਾ ਮਾਤਰ ਆ। ਬਸ ਸਾਥੀ ਆ ਜਿਹੜੇ ਅਲੱਗ-ਅਲੱਗ ਅਹੁਦਿਆਂ 'ਤੇ ਗਿਆ ਆ, ਜਿਵੇਂ ਇੱਥੋਂ ਗਰਾਊਂਡ ਤੋਂ ਪ੍ਰੈਕਟਿਸ ਕਰਕੇ ਕਈ ਲੈਕਚਰਰ ਬਣੇ ਹੋਏ ਆ, ਡੀ ਪੀ ਟੀਚਰ ਬਣੇ ਹੋਏ ਆ, ਹੋਰ ਪੰਜਾਬ ਪੁਲਿਸ ਦੇ ਵਿੱਚ ਉਹ ਸੱਜਣ ਹੈਲਪ ਜ਼ਰੂਰ ਕਰਕੇ ਜਾਂਦੇ ਆ ਜਦੋਂ ਗੇਮਸ ਹੁੰਦੀਆਂ ਜਾਂ ਜਦੋਂ ਪ੍ਰੈਕਟਿਸ ਕਰ ਰਿਹਾ, ਬੱਚਿਆਂ ਨੂੰ ਮੋਟੀਵੇਟ ਕਰਕੇ ਜਾਂਦੇ ਆ ਆਪਣੇ ਗੱਲਾਂ ਦੇ ਦੁਆਰਾ, ਵਧੀਆ ਲੱਗਦਾ।
ਹੂੰ।
ਪਰ ਗੌਰਮੈਂਟ ਦੀ ਅਜੇ ਤੱਕ ਪਹੁੰਚ ਸਾਡੇ ਸਾਥੋਂ ਤੱਕ ਨਹੀਂ ਹੋਈ ਜੀ।
ਧੰਨਵਾਦ ਸਰ।
Thank you ਜੀ, ਬਹੁਤ ਬਹੁਤ ਧੰਨਵਾਦ।
ਅ, ਇਹ ਸਨ ਸਰ ਰਣਜੀਤ, ਜਿਹੜੇ ਲੰਮੇ ਸਮੇਂ ਤੋਂ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦਾ ਕੰਮ ਕਰ ਰਿਹਾ ਹੈ। ਅ, ਨਵੀਂ ਫਿਲਮ ਜਿਹੜਾ ਬਣਾਉਣ ਦਾ ਮਕਸਦ ਕੀ ਹੈ ਕਿ ਨੌਜਵਾਨ ਅ, ਜਿਹੜੇ ਖਾਸ ਕਰਕੇ ਸਾਡੇ ਬਾਰਡਰ ਏਰੀਏ ਦੇ, ਉਹ ਅ, ਨਸ਼ਿਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹ ਸੰਦੇਸ਼ ਹੈ ਕਿ ਅ, ਥੱਲੜੇ ਲੈਵਲ ਤੋਂ ਉੱਠ ਕੇ ਜਿਹੜਾ ਹੈ ਉਹ ਆਉਣ ਇਸ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰਾਉਣ ਦੇ ਲਈ ਇਹ ਸਰ ਜ਼ਰੂਰ ਤਿਆਰ ਨੇ। ਅ, ਪਹਿਲਾਂ ਵੀ ਵੱਡੀ ਗਿਣਤੀ ਦੇ ਵਿੱਚ ਉਹ ਨੌਜਵਾਨਾਂ ਨੂੰ ਜਿਹੜਾ ਪ੍ਰੇਰਿਤ ਕੀਤਾ ਹੈ। ਤਾਂ ਦੇਖਦੇ ਰਹੋ ਤੁਸੀਂ bebak charcha ਦੇ ਨਾਲ, ਮੈਂ ਤੁਹਾਡਾ ਆਪਣਾ ਰਮਨ ਧਰਮੂਵਾਲ।